ਸਾਡੇ ਨਾਲ ਤੁਸੀਂ ਨਹੀਂ ਕੋਈ ਲੜਦਾ, ਤੁਸੀਂ ਸਾਡੇ ਨਾਲ ਕਿਉਂ ਲੜਦੇ? ਸਾਡੇ ਨਾਲ ਕਿਉਂ ਲੜਦੇ ਜੇ? ਐਸ ਸਾਹਿਬ, ਉਹ ਐਸ ਸਾਹਿਬ ਨਾਲ ਗੱਲ ਕਰੋ।
ਪੰਚਾਇਤੀ ਚੋਣ ਦੇ ਨਤੀਜੇ ਨੂੰ ਲੈ ਕੇ ਐਸਡੀਐਮ ਅਜਨਾਲਾ ਦੇ ਦਫ਼ਤਰ ਦੇ ਬਾਹਰ ਭਾਰੀ ਹੰਗਾਮਾ ਹੋਇਆ। ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਪ੍ਰਸ਼ਾਸਨ ਤੇ ਧੱਕਾਸ਼ਾਹੀ ਕਰਨ ਦੇ ਇਲਜ਼ਾਮ ਲਗਾਏ। ਦੱਸਦੇ ਕਿ ਪੰਚਾਇਤੀ ਚੋਣਾਂ ਦੌਰਾਨ ਅਜਨਾਲਾ ਦੇ ਪਿੰਡ ਮੱਤੇ ਨੰਗਲ ਦੇ ਵਿੱਚ ਜੋ ਕਾਂਗਰਸ ਪਾਰਟੀ ਦੇ ਸਰਪੰਚੀ ਦੇ ਲਈ ਉਮੀਦਵਾਰ ਸਨ, ਉਹਨਾਂ ਨੇ ਨਤੀਜਿਆਂ ਤੋਂ ਅਸਹਿਮਤੀ ਪ੍ਰਗਟਾਈ, ਜਿਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀਤਾ ਗਿਆ। ਹਾਈ ਕੋਰਟ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਕਿ ਵੀਡੀਓਗ੍ਰਾਫੀ ਕਰਦੇ ਹੋਏ ਵੋਟਾਂ ਦੀ ਗਿਣਤੀ ਕੀਤੀ ਜਾਵੇ ਤੇ ਅੱਜ ਉਮੀਦਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹ 22 ਵੋਟਾਂ ਦੇ ਨਾਲ ਜਿੱਤਿਆ ਹੈ, ਪਰ ਉਸ ਨੂੰ ਜੇਤੂ ਕਰਾਰ ਨਹੀਂ ਦਿੱਤਾ ਜਾ ਰਿਹਾ। ਇਸ ਦੇ ਉੱਤੇ ਐਸਡੀਐਮ ਦੇ ਵੱਲੋਂ ਜਵਾਬ ਵੀ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੂਰੀ ਟੀਮ ਇਸ ਵਕਤ ਹੜ੍ਹਾਂ ਵਾਲੇ ਪਾਸੇ ਲੱਗੀ ਹੋਈ ਹੈ ਅਤੇ ਇਸ ਕਾਰਵਾਈ ਨੂੰ ਅਗਲੇ ਤਰੀਕ ਦੇ ਲਈ ਟਾਲ ਦਿੱਤਾ ਗਿਆ ਹੈ, ਉਸ ਦਿਨ ਇਸ ਕਾਰਵਾਈ ਨੂੰ ਮੁਕੰਮਲ ਕੀਤਾ ਜਾਏਗਾ। ਤੇ ਦੱਸ ਦਈਏ ਕਿ ਐਸਡੀਐਮ ਦਫ਼ਤਰ ਦੇ ਬਾਹਰ ਭਾਰੀ ਹੰਗਾਮਾ ਹੋਇਆ, ਜਿੱਥੇ ਉਮੀਦਵਾਰ ਨੇ ਇਲਜ਼ਾਮ ਲਗਾਏ, ਜਦਕਿ ਐਸਡੀਐਮ ਸਾਹਿਬ ਦੇ ਵੱਲੋਂ ਸਾਰੇ ਇਲਜ਼ਾਮਾਂ ਤੋਂ ਇਨਕਾਰ ਕੀਤਾ ਗਿਆ।
ਸਾਡੇ ਨਾਲ ਤੁਸੀਂ ਨਹੀਂ ਕੋਈ ਲੜਦਾ, ਤੁਸੀਂ ਸਾਡੇ ਨਾਲ ਕਿਉਂ ਲੜਦੇ? ਸਾਡੇ ਨਾਲ ਕਿਉਂ ਲੜਦੇ ਜੇ? ਐਸ ਸਾਹਿਬ, ਉਹ ਐਸ ਸਾਹਿਬ ਨਾਲ ਗੱਲ ਕਰੋ।
ਇਹਨਾਂ ਸਾਰੇ ਅਫਸਰਾਂ ਦੇ ਸਿਰ ਚੜ ਕੇ ਮੈਂ ਜਿੱਤਿਆ 22 ਵੋਟਾਂ ਨਾਲ। ਇਹਨਾਂ ਮੇਰਾ ਬੇੜਾ ਗਰਕ ਕਰਤਾ। ਕੱਲ ਭਰੀ ਅਦਾਲਤ ਤੇ ਛੱਡ ਕੇ ਚੱਲ ਗਏ, ਹਾਈ ਕੋਰਟ ਦੇ ਹੁਕਮ ਆ। ਵੀਡੀਓ ਰਿਕਾਰਡਿੰਗ ਹੋਣ ਡਈ ਅੰਦਰ, ਰਿਕਾਰਡ 17 ਪਿੰਡਾਂ ਦਾ ਲਵਾਰਸ ਛੱਡ ਕੇ ਸਾਰੇ ਅਫਸਰ ਨਿਕਲ ਗਏ ਆ। ਮੈਂ 22 ਵੋਟਾਂ ਨਾਲ ਜਿੱਤਿਆ ਵਾਂ। ਅਫਸਰ ਕਹਿ ਰਹੇ ਆ ਵੀ ਤੇਰੀ ਦੁਬਾਰਾ ਗਿਣਤੀ ਕਰਾਂਗੇ, ਫਲੱਡ ਦਾ ਬਹਾਨਾ ਦੇ ਰਹੇ ਆ। ਸਾਰੀ ਗਿਣਤੀ ਹੋਈ, ਰਿਪੋਰਟ ਬਣਾਤੀ ਥੱਲੇ ਟੀਮ ਨੇ, ਚਾਰ ਪੰਜ ਬੰਦਿਆਂ ਨੇ, ਸਾਈਨ ਹੋ ਗਿਆ। ਐਂਡ ਤੇ ਇਹਨਾਂ ਤੇ ਕੋਈ ਪੋਲੀਟੀਕਲੀ ਦਬਾਅ ਆ। ਰਾਤ ਮੈਂ ਸਵੇਰ ਦੇ ਉਹ ਕੱਪੜੇ ਪਾਏ, ਤੁਸੀਂ ਸੀਸੀਟੀਵੀ ਚੈੱਕ ਕਰ ਸਕਦੇ। ਮੈਂ ਰੋਟੀ ਤੱਕ ਨਹੀਂ ਖਾਧੀ, ਨਾ ਮੈਨੂੰ ਬਾਹਰ ਜਾਣ ਦਿੱਤਾ, ਨਾ ਕੋਈ ਅੰਦਰ ਆਉਣ ਦਿੰਦੇ ਆ। ਸਾਰਾ ਰਿਕਾਰਡ ਅੰਦਰ ਆ। ਮੈਂ ਜਿੱਤਿਆ 22 ਵੋਟਾਂ ਨਾਲ। ਇਹ ਧੱਕੇ ਨਾਲ ਮੈਨੂੰ ਫੇਰ ਮੇਰੀ ਗਿਣਤੀ ਜਿਹੜੀ ਡੱਬੇ ਬੰਦ ਕਰਕੇ ਤੇ ਰਿਕਾਰਡ ਜਿਹੜਾ ਖੁਰਦ ਬੁਰਦ ਇਹਨਾਂ ਕਰ ਦੇਣਾ, ਅੱਖੀਂ ਘੱਟਾ ਪਾਉਣ ਡਏ ਆ। ਤੇ ਮੈਂ ਬਸ ਇਹੋ ਬੇਨਤੀ ਕੀਤੀ ਆ ਕਿ ਮੈਨੂੰ ਜਿਹੜਾ ਜੋ ਫੈਸਲਾ ਤੁਹਾਡਾ ਮਨਜ਼ੂਰ ਆ, ਮੈਨੂੰ ਵੋਟਾਂ ਦੇ ਹਿਸਾਬ ਨਾਲ ਜਿਹੜੀ ਮੇਰੀ ਜਿੱਤ ਆ, ਮੈਨੂੰ ਉਹਦਾ ਸਰਟੀਫਿਕੇਟ ਦਿੱਤਾ ਜਾਵੇ ਜਾਂ ਕੋਈ ਚਿੱਠੀ ਜਿਹੜੀ ਚੋਣ ਕਮਿਸ਼ਨ ਨੂੰ, ਡੀਸੀ ਨੂੰ ਕੱਢੀ ਜਾਵੇ ਮੇਲ, ਤੇ ਉਹਦੀ ਮੈਨੂੰ ਕਾਪੀ ਦਿੱਤੀ ਜਾਵੇ।
ਕਾਰਨ ਦੁਬਾਰਾ ਗਿਣਤੀ ਕਿਉਂ ਕਰਾਈ ਗਈ ਰਿਜ਼ਲਟ?
ਇਹ ਮੇਰੇ ਨਾਲ ਇਲੈਕਸ਼ਨ 'ਚ ਪਹਿਲੋਂ ਵੀ ਧੱਕਾ ਹੋਇਆ ਸੀ। ਰਾਤ 2:30 ਵੱਜ ਗਏ, ਉਦੋਂ ਵੀ ਮੈਨੂੰ ਬਾਹੋਂ ਫੜ ਕੇ ਬਾਹਰ ਕੱਢਤਾ, ਮੇਰੇ ਕੋਈ ਸਾਈਨ ਹੀ ਨਹੀਂ ਹੋਏ ਉੱਥੇ ਤੇ ਮੈਨੂੰ ਸੱਤਾਂ ਵੋਟਾਂ ਨਾਲ ਹਾਰਿਆ ਕਰਾਰ ਦੇ ਕੇ ਫਿਰ ਮੈਂ ਹਾਈ ਕੋਰਟ ਦਾ ਰੁੱਖ ਕੀਤਾ। ਮਾਨਯੋਗ ਹਾਈ ਕੋਰਟ ਨੇ ਦੁਬਾਰਾ ਨਿਰਦੇਸ਼ ਦਿੱਤੇ ਵੀ ਇਹਦੀ ਜਿਹੜੀ ਵੀਡੀਓਗ੍ਰਾਫੀ 'ਚ ਜਿਹੜੀ ਇਹਦੀ ਗਿਣਤੀ ਦੁਬਾਰਾ ਕੀਤੀ ਜਾਵੇ। ਤੇ ਜਦੋਂ ਗਿਣਤੀ ਦੀ ਅੱਜ ਤਰੀਕ, ਅੱਗੇ 2 ਤਰੀਕਾਂ ਆਈਆਂ, ਇਹਨਾਂ ਬਹਾਨਾ ਮਾਰ ਕੇ ਰਿਕਾਰਡ ਨਹੀਂ ਪੇਸ਼ ਕੀਤਾ। ਅੱਜ ਤੀਜੀ ਤਰੀਕ ਤੇ ਰਿਕਾਰਡ ਕੱਲ੍ਹ ਹੋਇਆ। ਇਹਨਾਂ ਸਾਰਾ ਦਿਨ ਜਦੋਂ ਗਿਣਤੀ ਹੋ ਗਈ, ਮੈਂ ਜਿੱਤ ਗਿਆ 22 ਵੋਟਾਂ ਨਾਲ। ਦੂਜੀ ਵਿਰੋਧੀ ਪਾਰਟੀ ਉਹਨਾਂ ਅੰਦਰ ਆਣ ਕੇ ਕਿਹਾ ਵੀ ਅਸੀਂ ਹਾਰ ਗਏ, ਸਾਨੂੰ ਗਿਣਤੀ ਨਹੀਂ ਮਨਜ਼ੂਰ। ਉਹਨਾਂ ਕੋਈ ਪੋਲੀਟੀਕਲੀ ਦਬਾਅ ਬਣਾਇਆ। ਉਦੋਂ ਹੀ ਸਾਰੇ ਅਫਸਰ ਪਿਛਲੇ ਦਰਵਾਜ਼ਿਆਂ ਥਾਣੀ ਦੌੜ ਗਏ, ਭੱਜ ਗਏ। ਮੇਰੀ ਕੋਈ ਸੁਣਵਾਈ ਨਹੀਂ। ਮੈਂ ਰਾਤ ਦਾ ਇੱਥੇ ਬੈਠਾ ਵਾਂ, ਨਾ ਮੈਂ ਘਰ ਗਿਆ ਵਾਂ, ਨਾ ਮੈਂ ਕਿਤੇ ਨਹੀਂ। ਮੇਰੇ ਕੱਪੜੇ ਕੱਲ੍ਹ ਦੇ ਇਹੋ ਹੀ ਆ ਤੇ ਮੇਰੇ ਤੇ ਜਿਹੜਾ ਦਬਾਅ ਬਣਾਇਆ ਜਾ ਰਿਹਾ ਤੇ ਹੁਣ ਸਾਰਾ ਰਿਕਾਰਡ ਚੁੱਕ ਕੇ ਪਤਾ ਨਹੀਂ ਆਂਦੇ ਉੱਥੇ ਜਮ੍ਹਾਂ ਕਰਾ ਦੇਣਾ ਤੇ ਮੇਰੀ ਦੁਬਾਰਾ ਇਹਨਾਂ ਕੋਈ ਸੁਣਵਾਈ ਨਹੀਂ ਕਰਨੀ।
ਜੇ ਸੁਣਵਾਈ ਨਹੀਂ ਹੁੰਦੀ ਫਿਰ ਕੀ ਹੋਏਗਾ?
ਮੈਂ ਚਾਹੁੰਦਾ ਵੀ ਮੇਰਾ ਇੱਥੇ ਜੋ ਵੀ ਰਿਕਾਰਡ ਆ ਕੱਲ੍ਹ ਦਾ, ਉਹਦਾ ਮੈਨੂੰ ਇਨਸਾਫ ਦਿਵਾਇਆ ਜਾਵੇ, ਮੈਨੂੰ ਦੱਸਿਆ ਜਾਵੇ ਵੀ ਮੇਰਾ ਰਿਜ਼ਲਟ ਕੀ ਆ।
ਸਰ, ਕੀ ਮਾਮਲਾ ਰੀਕਾਊਂਟਿੰਗ ਹੋਈ ਆ, ਉਹ ਕਹਿੰਦੇ ਰਿਜ਼ਲਟ ਨਹੀਂ ਮਿਲ ਰਿਹਾ, ਪ੍ਰੋਟੈਸਟ ਕਰ ਰਹੇ ਲੋਕ।
ਨਹੀਂ, ਉਹ ਪਤਾ ਕਿ ਐਕਚੁਅਲੀ ਕੀ ਹੈ ਜੀ, ਮੱਤੇ ਨੰਗਲ ਦੀ ਰੀਕਾਊਂਟਿੰਗ ਦਾ ਸੀਗਾ ਪੇਨ। ਰੀਕਾਊਂਟਿੰਗ ਅਸੀਂ ਕੱਲ੍ਹ ਦੀ ਡੇਟ 'ਚ ਕਰ ਰਹੇ ਸੀਗੇ, ਬਟ ਇੱਕ ਤਾਂ ਉਹ ਜਿਹੜੀ ਟੀਮ ਸੀਗੀ ਰੀਕਾਊਂਟਿੰਗ, ਉਹਨਾਂ ਨੇ ਰਿਜ਼ਲਟ ਸਬਮਿਟ ਨਹੀਂ ਕੀਤਾ ਸੀ। ਇਨ ਬਿਟਵੀਨ ਕੀ ਹੋਇਆ ਕਿ ਫਲੱਡ ਦੀ ਮਾਰ ਦੇ ਵਿੱਚ ਸਾਡਾ ਅਜਨਾਲੇ ਦੇ ਵਿੱਚ ਆ ਗਿਆ ਤੇ ਉਹਨੂੰ ਉਸ ਟਾਈਮ ਜਿਹੜਾ ਪ੍ਰੋਸੀਡਿੰਗ ਨੂੰ ਸਟੇ ਕਰਕੇ ਤੇ ਫਰਦਰ ਦੁਬਾਰਾ ਕੰਟੀਨਿਊ ਕਰਾਂਗੇ, ਉਹਦੇ ਕਰਕੇ ਸਟੇ ਕੀਤਾ ਗਿਆ ਥੋੜ੍ਹੀ ਦੇਰ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਰਾ ਸਮਾਨ ਇੱਥੋਂ ਉਠਾਇਆ ਜਾ ਰਿਹਾ ਹੈ, ਉਸ ਦਾ ਸਾਨੂੰ ਡਾਊਟ ਹੈ ਕੋਈ।
ਸਾਨੂੰ ਦੱਸ ਦਿੱਤਾ ਗਿਆ ਕਿ 22 ਵੋਟਾਂ ਤੋਂ ਤੁਸੀਂ
22 ਵੋਟਾਂ ਨਾਲ ਜਿੱਤ ਗਏ, ਐਸਡੀਐਮ ਸਾਹਿਬ ਕਹਿ ਰਹੇ ਤੁਹਾਡੀ ਜਿੱਤ ਹੋ ਗਈ ਹੈ, ਪਰ ਸਰਟੀਫਿਕੇਟ ਤੁਹਾਨੂੰ।
ਨਹੀਂ ਨਹੀਂ ਨਹੀਂ, ਜੇ ਰਿਜ਼ਲਟ ਡਿਕਲੇਅਰ ਹੀ ਕਰ ਦਿੰਦੇ ਫਿਰ ਤਾਂ ਇਹ ਨੌਬਤ ਹੀ ਨਹੀਂ ਆਉਣੀ ਸੀ।
ਹਾਂਜੀ।
ਇਹ ਤਾਂ ਉਹਨਾਂ ਦੀ ਆਪਣੀ ਪ੍ਰੀਜ਼ੰਪਸ਼ਨ ਅਜ਼ੰਪਸ਼ਨਸ ਨੇ। ਰਿਜ਼ਲਟ ਫਾਈਨਲ ਨਹੀਂ ਹੋਇਆ, ਰਿਜ਼ਲਟ ਕਮੇਟੀ ਵੱਲੋਂ ਸਬਮਿਟ ਨਹੀਂ ਕੀਤਾ ਗਿਆ। ਜਿਵੇਂ ਰਿਜ਼ਲਟ ਸਬਮਿਟ ਕੀਤਾ ਫਿਰ ਤਾਂ ਡਿਕਲੇਅਰ ਕਰਨਾ ਹੀ ਪੈਣਾ ਬਣਦਾ। ਜੋ ਹੋਏਗਾ ਕੈਮਰੇ ਦੀ ਪ੍ਰੋਸੀਡਿੰਗਸ ਨੇ, ਆਨਲਾਈਨ ਕੈਮਰੇ ਇਹਨਾਂ ਦੋਨਾਂ ਪਾਰਟੀਆਂ ਕੋਲ ਨੇ, 1% ਵੀ ਹੇਰਾਫੇਰੀ ਦਾ ਕੋਈ ਚਾਂਸ ਨਹੀਂ। ਉਹਦੇ 'ਚ ਇੰਨਾ ਜ਼ਰੂਰ ਹੈ ਕਿ ਜਿਹੜਾ ਇਹ ਰਿਕਾਰਡ ਹੈ ਡੀਸੀ ਆਫਿਸ ਤੋਂ ਏਡੀਸੀ ਆਫਿਸ ਦੇ ਕਸਟਡੀ 'ਚ ਹੁੰਦਾ, ਅਸੀਂ ਆਪਣੇ ਕੋਲ ਨਹੀਂ ਰੱਖ ਸਕਦੇ, ਉਹ ਵਾਪਸ ਉੱਥੇ ਜਮ੍ਹਾਂ ਕਰਾਉਣ ਜਾ ਜਾਣਾ, ਕਿਉਂਕਿ ਫਲੱਡ ਦੀ ਸਿਚੁਏਸ਼ਨ ਕਰਕੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਸਾਡੇ ਹਾਲਾਤ, ਕੋਈ ਵੀ ਅਫਸਰ ਅਵੇਲੇਬਲ ਨਹੀਂ ਹੈ। ਈਵਨ ਸਾਰੇ ਡੀਸੀ ਸਾਹਿਬ, ਏਡੀਸੀ, ਸਾਰੀ ਟੀਮ ਲੱਗੀ ਹੋਈ ਹੈ।
ਹੁਣ ਕਾਊਂਟਿੰਗ ਦੁਬਾਰਾ ਹੋਊਗੀ ਜਾਂ ਕਿਵੇਂ ਹੋਏਗਾ?
ਉਹਨੂੰ ਕੰਟੀਨਿਊ ਕਰਾਂਗੇ ਪ੍ਰੋਸੀਡਿੰਗਸ ਨੂੰ।